ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਮੱਕੇ ਦੀ। ਸਵਾਲ ਪੀਰ ਬਹਾਵੁਦੀਨ ਸੂਰਾ। ਆਖੇ ਪੀਰ ਬਹਾਵੁਦੀਨ, ਕਹੋ ਨਾਨਕ ਵਿਚਾਰ। ਖਾਧਿਆਂ ਕੌਣ ਨਿਆਮਤੀ ਉਪਜੈ ਅਮਲ ਵਿਕਾਰ। ਕੌਣ ਨਿਆਮਤ ਖਾਧਿਆਂ ਹੋਵਣ ਨੇਕ ਅਮਲ। ਇਹ ਹਕੀਕਤ ਗੋਏ ਕਰ ਕਰੇ ਤਮਾਮੀ ਹੱਲ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਰਾਸਤ ਪੰਧ ਸੁਣੀਐ ਮਨ ਚਿਤ ਧਾਰ। ਨਿਆਮਤ ਜੋ ਬਦ ਖਾਕ ਦੀ ਖਾਧਿਆਂ ਹੋਏ ਬਿਕਾਰ। ਨਿਆਮਤ ਜੋ ਨੇਕ ਖਾਕ ਦੀ ਤਿਸ ਥੀ ਨੇਕ ਅਮਲ। ਨਿਆਮਤ ਖਾਵੈ ਜੋਹ ਦੀ ਲਏ ਖੁਦਾਏ ਮਹੱਲ। ਖਾਣਾ ਮਾਲ ਹਰਾਮ ਦਾ ਨਿਆਮਤ ਗੁਨਾ ਗੂਨ। ਖਾਧੇ ਪੀਤੇ ਹਰਾਮ ਹੈ ਤ੍ਰਿਗ ਅਵੇਹੀ ਜੂਨ। ਗੁੱਸਾ ਹੋਵੇ ਜਿਤ ਖਾਧਿਆਂ ਸ਼ਹਿਵਤ ਮਨੀ ਹਰਾਮ। ਖੁਦੀ ਤਕੱਬਰ ਸ਼ੈਤਾਨਗੀ ਕਰੇ ਇਬਲੀਸ ਕਾਮ। ਦੇ ਅਜਾਬ ਗਰੀਬ ਨੂੰ ਖਾਏ ਤਿਨਾਂ ਦਾ ਮਾਸ। ਮੁਰਗੀ ਮਾਰੇ ਪੀਰ ਜੀ ਦਗਾ ਕਰੇ ਗਰੀਬੀ ਘਾਤ। ਹੋਰ ਵਿਚਾਰ ਬਹੁ ਜਾਨਵਰਾਂ ਪਾਏ ਪਰਿੰਦੇ ਲੱਖ। ਮਾਰਨ ਪਾਏ ਹਰਾਮ ਸੋ ਹੈ ਜਲਾਦਾਂ ਭੱਖ। ਜਬਰਾਂ ਮਾਰ ਨ ਸਕਨੀ ਫੀਲਾਂ ਸ਼ੇਰ ਪਲੰਗ। ਥੀਏ ਹਰਾਮ ਬਹੁ ਜ਼ਾਲਮਾਂ ਜੋ ਮਾਰਨ ਅੱਗੋਂ ਡੰਗ। ਡਾਢਿਆਂ ਕੋਈ ਨ ਮਾਰਈ ਕਰਨ ਜੇ ਅੱਗੋਂ ਜੇਰ। ਜੋ ਗਰੀਬ ਨਿਮਾਣੜੇ ਤਿੰਨਾ ਲੈਂਦੇ ਪਿੰਦ ਅੜੇ ਅਧੇੜ। ਲਿਖਿਆ ਚਾਰ ਕਿਤਾਬ ਵਿੱਚ ਸਭ ਪਰ ਜੋਰ ਹਰਾਮ। ਸੋਈ ਕਲਮੇ ਪਾਕ ਜੋ ਮੰਨੇ ਰੱਬ ਕਲਾਮ। ਸਤਜੁਗ ਅੰਦਰ ਪੀਰ ਜੀ ਫਰਿਸ਼ਤਿਆਂ ਤੇ ਅਵਤਾਰ। ਖਾਣਾ ਤਿਸ ਦਾ ਬਾਦ ਜੀ ਕਛ ਹੋਰ ਨਾ ਕਰਨ ਆਹਾਰ। ਕਰਨ ਅੱਲਾ ਦੀ ਬੰਦਗੀ ਹੋਰ ਬਿਉਪਾਰ ਨਾ ਕੋਏ। ਮਹਿਲ ਨ ਮਾੜੀ ਬੈਠਕਾਂ ਕਾਨੇ ਛੱਪਰ ਹੋਏ। ਤ੍ਰੇਤੇ ਅੰਦਰ ਪੀਰ ਜੀ ਦੇਵਾਂ ਦੇ ਅਵਤਾਰ। ਖਾਣਾ ਉਹਨਾਂ ਦਾ ਆਪ ਸੀ ਕਛ ਹੋਰ ਨਾ ਕਰਨ ਆਹਾਰ। ਦੁਆਪਰ ਅੰਦਰ ਪੀਰ ਜੀ ਜਿਨ੍ਹਾਂ ਦੇ ਅਵਤਾਰ। ਖਾਣਾ ਉਹਨਾਂ ਦਾ ਖਾਰਸ਼ੀ ਮੱਛੀ ਮਾਸ ਆਹਾਰ। ਕਲਯੁਗ ਅੰਦਰ ਪੀਰ ਜੀ ਖਵੀਸਾਂ ਦੇ ਅਵਤਾਰ। ਖਾਣਾ ਕੀਤਾ ਕਿਰ ਰੱਬੀ ਪਖ ਅਬਖ ਆਹਾਰ। ਖਾਕੇ ਦੇ ਇਹ ਪੁਤਲੇ ਫਿਰ ਖਾਕੂ ਮਾਹੇ ਸਮਾਹੀ। ਪੀਰ ਜੀ ਇਵੇਂ ਜਾਣੀਐ ਫਿਰ ਜੰਮਨ ਮਰਨ ਫਿਰਾਹੇ। ਬੰਦਗੀ ਬਾਝੋਂ ਪੀਰ ਜੀ ਪਾਣੀ ਤਾਮ ਹਰਾਮ। ਪਾਨ ਸਜਾਈ ਬਹੁਤ ਬਿਧ ਗੁੱਸਾ ਸ਼ਹਿਬਤ ਕਾਰ। ਕਲਯੁਗ ਅੰਦਰ ਪੀਰ ਜੀ ਬਿਨਾ ਅਜ਼ਾਬ ਨਕਾਮ। ਜੀਵਨ ਖਾਏ ਹਰਾਮ ਹੈ ਮੁਇਆ ਨਾ ਆਵੇ ਕਾਮ। ਕਲਯੁਗ ਦੁਨੀ ਹਰਾਮ ਹੈ ਮੁਇਆ ਨਾ ਆਵੇ ਕਾਮ। ਜੀਵਨ ਦੀਨ ਗਵਾਈਐ ਮੁਇਆ ਨਾਲ ਨਾ ਜਾਏ। ਕਿਸ਼ਤੀ ਡੁੱਬੀ ਅਜ਼ਾਬ ਦੀ ਕੱਢ ਨਾ ਸਕੇ ਕੋਏ। ਰਾਮ ਰਸੂਲ ਸਿੱਧ ਪੀਰ ਜੀ ਥੱਕ ਹੀ ਰਹੇ ਖਲੋਏ। ਪਾਰੀ ਕਿਸ਼ਤੀ ਅਜ਼ਾਬ ਦੀ ਮੁਹਾਣਿਆਂ ਪਾਸ ਨਾ ਜ਼ੋਰ। ਡੁੱਬੀ ਇਬਾਦਤ ਬੰਦਗੀ ਵਿੱਚ ਲਾਹੋ ਘੁੰਮਣ ਘੋਰ। ਅਮਲੀ ਆਪੋ ਆਪਣੀ ਸਭ ਕੇ ਲਾਹੇ ਸਜਾਈ। ਹੱਕ ਅਮਲਾਂ ਦੀਆਂ ਨੇਕੀਆਂ ਬੰਦਿਆਂ ਹੈਨ ਜੋ ਪਾਏ। ਜਿਹਾ ਬੀਜੇ ਸੋ ਲੁਣੇ ਹੱਥੋਂ ਹੱਥ ਨਬੇੜ। ਕਲਯੁਗ ਕਰਨੀ ਸਾਰ ਹੈ ਹੋਸੀ ਝਗੜਾ ਫੇਰ। ਅਦਲ ਨ ਕਰਸਨ ਪਾਤਸ਼ਾਹ ਮੀਰ ਵਜ਼ੀਰ ਉਮਰਾਈ। ਕਾਜ਼ੀ ਮੁਫਤੀ ਮੌਲਵੀ ਮੁੱਲਾ ਸ਼ੇਖ ਉਲਮਾਏ। ਸਭ ਉੱਪਰ ਸਰਦਾਰ ਹੈ ਦੇਂਦੇ ਹੱਕ ਗਵਾਏ। ਤ੍ਰਿਗ ਅਵੇਹਾ ਖਾਵਣਾ ਜਿਤ ਖਾ ਜਿਤ ਪਾਧਿਆਂ ਮਿਲੇ ਸਜਾਈ। ਸਵਾਲ ਪੀਰ ਬਹਾਉਦੀਨ ਸੂਰਾ। ਆਖੇ ਪੀਰ ਬਹਾਉਦੀਨ ਸੁਣ ਨਾਨਕ ਸਿਰਦਾਰ, ਕਿਉ ਕਰ ਮਿਲੀਏ ਰੱਬ ਨੂੰ ਕਿਉ ਕਰ ਹੋਏ ਦੀਦਾਰ। ਕਿਹੜੀ ਸੂਰਤ ਰੱਬ ਦੀ ਰਹਿੰਦੀ ਕਿਹੜੀ ਜਾਏ। ਖਾਂਦਾ ਕੀ ਨਿਆਮਤਾਂ ਪਹਿਰੇ ਕੀ ਕਵਾਏ। ਕਰਕੇ ਕਿਹੜੀ ਬੰਦਗੀ ਮਿਲੇ ਗਰੀਬ ਨਿਵਾਜ਼। ਜਾਂ ਰੱਬ ਮਿਲੇ ਤਾਂ ਕਾਰਜ ਹੋਏ ਪੂਰਾ ਹੋਵੇ ਕਾਜ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸ਼ਾਹ ਸੂਰਾ ਸੱਚ ਸੁਣੋ ਬਹਾਉਦੀਨ ਸ਼ਾਹ। ਕਰ ਮਸਕੀਨੀ ਬੰਦਗੀ ਤਾਂ ਮਿਲਿਆ ਬੇਪਰਵਾਹ। ਨੂਰੀ ਸੂਰਤ ਰੱਬ ਦੀ ਰਹਿੰਦਾ ਸਭਨੀ ਜਾਏ। ਖਾਂਦਾ ਰਾਗ ਨਿਆਮਤਾਂ ਪੀਂਦਾ ਸ਼ਬਦ ਅਘਾਏ। ਕਰਕੇ ਮਿਹਨਤ ਬੰਦਗੀ ਮਿਲੇ ਗਰੀਬ ਨਿਵਾਜ। ਜਾਂ ਰੱਬ ਮਿਲੇ ਤਾਂ ਕਰਮ ਹੋਏ ਸਵਰਨ ਸਭੇ ਕਾਜ। ਸਵਾਲ ਪੀਰ ਬਹਾਉਦੀਨ ਸੂਰਾ। ਆਖੇ ਪੀਰ ਬਹਾਉਦੀਨ ਸੱਚਾ ਸੁਣੋ ਸਵਾਲ। ਮੁਸਲਮਾਨਾਂ ਛੱਡਿਆ ਖਾਣਾ ਖਾਜ ਹਲਾਲ। ਹਿੰਦੂ ਆਣ ਦਰੋਗ ਕਹਿ ਤਿੰਨਾ ਹੋਸੀ ਕੌਣ ਹਵਾਲ। ਓਏ ਪਾਸਨ ਕਿਸ ਸਜਾਏ ਨੋ ਜਾਸਨ ਕਿਹੜੀ ਜਾਏ। ਹੋਸੀ ਕੀ ਹਵਾਲ ਤਿੰਨਾ ਖਾਸਨ ਕੀ ਸਜਾਏ। ਕਲਮਾ ਐਸ਼ਦ ਆਖ ਕੇ ਖਸ ਖਾਨ ਬਿਗਾਨਾ ਮਾਲ। ਹਿੰਦੂ ਦਗਾ ਕਮਾਏ ਖਾਏ ਕੀ ਹੋਏ ਤਿੰਨਾ ਹਵਾਲ। ਆਖਣ ਮੁਸਲਮਾਨ ਇਉ ਅਸਾਂ ਰਸੂਲ ਪਨਾਏ। ਨੇਕੀ ਬਦੀ ਨਾ ਕੋ ਪੁੱਛੇ ਅਨਪੁੱਛੇ ਪਿਸਤੀ ਜਾਏ। ਜਿਨੀ ਕਲਮਾ ਆਖਿਆ ਸੇ ਦੋਜ਼ਖ ਲਹਿਨ ਸਜਾਏ। ਹਿੰਦੂ ਰਾਮ ਰਾਮ ਆਖ ਕੇ ਮਾਲ ਬਿਗਾਨਾ ਖਾਏ। ਡਿਠਾ ਕਿਸ ਖੁਦਾਏ ਹੈ ਕਿਸ ਆਗੇ ਇਸਕਾ ਨਾਹੀ। ਇਹ ਨਸੀਹਤ ਜਾਣ ਕਰ ਦੋ ਬਦ ਅਮਲ ਕਮਾਈ। ਇਹਨਾਂ ਸਿਰ ਕੀ ਹੋਏ ਸੀ ਦੇਵੋ ਸੱਚ ਸੁਨਾਈ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸ਼ਾਹ ਸੱਚ ਸੁਣੋ ਬਹਾਉਦੀਨ ਪੀਰ। ਖਾਣਾ ਖਾਣ ਹਰਾਮ ਜੋ ਹੋਸਨ ਅੰਤ ਜ਼ਹੀਰ। ਓਏ ਤਰਸਨ ਜੁੱਸਾ ਨਬਾਤ ਦਾ ਸਿਰ ਸਹਿਸਨ ਵੱਡੇ ਅਜ਼ਾਬ। ਕਟ ਕਟ ਲਈਅਨ ਹੈ ਜ਼ਮਾ ਸੁਣੇ ਨਾ ਕੋਈ ਦਾਦ। ਸੁਣੇ ਨਾ ਰਾਮ ਰਸੂਲ ਕੋ ਸੁਣੇ ਨਾ ਕੋਈ ਅਵਤਾਰ। ਉਮਤ ਛਡਾਇਨ ਕੈਤ ਪਿਤ ਆਪ ਜਲ ਬਲ ਹੋਏ ਛਾਰ। ਉਨ ਆਪਣੀ ਮੈਲ ਨਾ ਧੋਤੀਆਂ ਹੋਰ ਕਿਉ ਕਰ ਹੋਵਨ ਪਾਕ। ਨਾਨਕ ਕਹੇ ਸੁਣ ਪੀਰ ਜੀ ਸਭ ਉਮਤ ਰਹੇ ਨਪਾਕ। ਮੁਖ ਰਾਮ ਰਸੂਲਾਂ ਆਖ ਕੇ ਮੁਸ ਮਾਲ ਬਿਗਾਨਾ ਖਾਏ। ਵਾਤ ਤਿਨਾੜੇ ਕਿਰਤਬੀ ਵਿੱਚ ਦੋਜ਼ਖ ਲਹਿਨ ਸਜਾਏ। ਸਵਾਲ ਪੀਰ ਬਹਾਉਦੀਨ ਸੂਰਾ।
ਆਖੇ ਪੀਰ ਬਹਾਵੁਦੀਨ ਸੁਣੋ ਨਾਨਕ ਪੀਰ, ਕਿਉ ਕਰ ਕਰਦਾ ਨੁਕਲ ਰੂਹ ਕਹੋ ਸੱਚੀ ਤਦਬੀਰ। ਕਿੱਥੋਂ ਦੀ ਇਹ ਖਾਕ ਹੈ, ਮਰਦਾ ਕਿੱਥੇ ਜਾਈ? ਖਾਕ ਵਿਛੋਨੀ ਖਾਕ ਤੇ ਫਿਰ ਕਿਉਂ ਕਰ ਮਿਲਦੀ ਆਈ? ਰੂਹ ਵਿਛੋਨਾ ਜੁੱਸਿਓਂ ਕਿਉਂ ਪਹਿਰੇ ਜੁੱਸੇ ਔਰ? ਇੱਕ ਠੌਰ ਨੂੰ ਛੱਡ ਕੇ ਕਿਉਂ ਫਿਰਦਾ ਅਵਰੀ ਠੌਰ? ਇਹ ਹਕੀਕਤ ਜੋ ਦੱਸੇ ਸੋਈ ਪਾਕ ਫਕੀਰ। ਸਿਰ ਪੀਰਾਂ ਦੇ ਪੀਰ ਉਹ, ਸਿਰ ਮੀਰਾਂ ਦੇ ਮੀਰ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸ਼ਾਹ ਸੱਚ ਸੁਣੋ ਬਹਾਵੁਦੀਨ ਪੀਰ, ਕਾਸ਼ ਅੰਦਰ ਜੋ ਮਰੇ ਫਿਰ ਚਲਦਾ ਨਕਲ ਸਰੀਰ। ਜੁੱਸਾ ਮਸ਼ਰਕ ਉਪਜਿਆ ਫਿਰਦਾ ਮਗਰਬ ਜਾਹੇ। ਬਾਦ ਉਡਾਏ ਖਾਕ ਨੂੰ ਫਿਰ ਮਿਲੇ ਉਥਾਉ ਆਏ। ਭਾਂਡਾ ਭੰਨਾ ਖਾਕ ਦਾ ਵਤ ਨਾ ਆਵੇ ਰਾਸ, ਫਿਰ ਭਾਂਡਾ ਹੋਰ ਬਣਾ ਕੇ ਰੂਹ ਕਰਦਾ ਤਾਂ ਮੈਂ ਬਾਸ। ਜਿਚਰ ਕਾਇਮ ਨਾਹੇ ਰੂਹ ਟਿਕੇ ਨਾ ਇਕੱਤੇ ਠੌਰ। ਇੱਕ ਪਲਕ ਦੇ ਅੰਤਰੇ ਕਰ ਆਵੇ ਦਹਿ ਦਿਸ ਦੌੜ। ਰੂਹ ਪਵਨ ਦੀ ਜ਼ਾਤ ਹੈ ਫਿਰ ਨਾ ਆਵੇ ਹੱਥ। ਦਿਸ਼ਟੀ ਮੁਸ਼ਟੀ ਬਾਹਰਾ ਰਹਿੰਦਾ ਲੱਖ ਅਲਖ। ਪੰਨਨ ਘੜਨ ਸਮਰੱਥ ਹੈ ਭਾਣੇ ਹੁੰਦਾ ਰੱਬ। ਆਪੇ ਕਰੇ ਅਵਲ ਤੇ ਆਪੇ ਕਰੇ ਸਬੱਬ। ਆਪੇ ਬੰਨੇ ਆਪਨ ਆਪੇ ਦੇਵੇ ਖੋਲ। ਆਪੇ ਟਹੇ ਖਾਮੋਸ਼ ਹੋਏ ਆਪੇ ਬੋਲਣ ਬੋਲ। ਸਵਾਲ ਪੀਰ ਬਹਾਵੁਦੀਨ ਸੂਰਾ। ਆਖੇ ਪੀਰ ਬਹਾਵੁਦੀਨ ਸੁਣ ਨਾਨਕ ਕਰਤਾਰ, ਜਿੱਤੀ ਥੀਏ ਪੈਗੰਬਰਾ ਜਿੱਤੀ ਥੀਏ ਅਵਤਾਰ। ਬਾਦਸ਼ਾਹ ਉਮਰਾ ਹੋ ਕਾਜ਼ੀ ਮੁਫਤੀ ਸ਼ੇਖ, ਮੁੱਲਾਂ ਤੇ ਮੁਲਾਣਿਆਂ ਪੜਨ ਕਿਤਾਬ ਅਨੇਕ। ਪੀਰਾਂ ਫਕੀਰਾਂ ਔਲੀਆਂ ਗੌਸ ਕੁਤਬ ਸਾਲਾਰ, ਹੁਕਮ ਲੈ ਆਏ ਰੱਬ ਦਾ ਨੇਕ ਅਮਲ ਵਿਚਾਰ। ਇੱਥੇ ਆਏ ਦੁਨੀ ਵਿੱਚ ਕੇਰੇ ਨਫਸ ਸ਼ੈਤਾਨ, ਕੇਰੇ ਬਚ ਕਚ ਕੋਹੜਮੇ ਕਾਰਨ ਕੱਪੜੇ ਤਾਨ। ਬਿਨਾਂ ਦਰੋਗ ਨਾ ਆਵਨੀ ਲੱਖ ਹਜ਼ਾਰਾਂ ਦਾਮ, ਕਰਕੇ ਜ਼ਬਰ ਜਹਾਨ ਤੇ ਜ਼ਾਲਮ ਲੁੱਟ ਲੁੱਟ ਖਾਨ। ਰੱਖ ਪਨਾਹ ਰਸੂਲ ਦੀ ਤੁਰਕ ਕਰੇਂਦੇ ਜ਼ੋਰ, ਹਿੰਦੂ ਰਾਮ ਭੁਲਾਏ ਕੇ ਤਰੂ ਲੈਂਦੇ ਦਾਮ ਕਰੋੜ। ਦਰਗਹਿ ਕੀ ਹਵਾਲ ਹੋਏ ਸਿਰ ਹਿੰਦੂ ਮੁਸਲਮਾਨ, ਕੀ ਸਿਰ ਹੋਏ ਪੈਗੰਬਰਾਂ ਜੋ ਉਮਤ ਦੇ ਜ਼ਮਾਨ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸ਼ਾਹ ਸੱਚ ਸੁਣੋ ਬਹਾਵੁਦੀਨ ਪੀਰ, ਅਵਤਾਰ ਪੈਗੰਬਰ ਜਿਤਨੇ ਵਿੱਚ ਦਰਗਹਿ ਬਹੁਤ ਜ਼ਹੀਰ। ਉਮਤ ਕਰੇ ਅਜਾਬ ਬੋ ਪੈਗੰਬਰ ਸਿਰ ਪਾਰ, ਬੋ ਹਿੰਦੂ ਪਾਪ ਕਮਾਵਦੇ ਸਦ ਪੁੱਛੀਅਨ ਅਵਤਾਰ। ਕਾਜ਼ੀ ਵਗੈਰਾ ਹੋਰ ਜੋ ਵਿੱਚ ਜ਼ੇਲੀ ਬਹੁਤ ਹੈਵਾਨ, ਮਿਲਣ ਸਜ਼ਾਈ ਤਿਨਾਂ ਕੋ ਜੋ ਹੁੰਦੇ ਬੇਈਮਾਨ। ਬੱਧੇ ਪਾਪਾਂ ਕਾਰਣੇ ਸੋ ਹੁਣ ਤੱਕ ਛੁੱਟੇ ਨਾਲ, ਅਮਲ ਜਿਨ੍ਹਾਂ ਦੇ ਬਹੁਤ ਜ਼ੁਲਮ ਸਿਰ ਪਰ ਚੜਿਆ ਗੁਨਾਏ। ਔਰ ਗੌਰ ਗਰੀਬਾ ਨਾ ਕਰ ਲੈ ਰਿਸ਼ਵਤ ਹੱਕ ਗਵਾਏ, ਦਰਗਹਿ ਅੰਦਰ ਡਿੱਠਾ ਮੈਂ ਪਾਂਦੇ ਬਹੁਤ ਸਜਾਈ।
ਸਵਾਲ ਪੀਰ ਬਹਾਵੁਦੀਨ ਸੂਰਾ। ਆਖੇ ਪੀਰ ਬਹਾਵੁਦੀਨ, ਸੁਣੋ ਨਾਨਕ ਸ਼ਾਹ, ਹਿੰਦੂ ਤੁਰਕ ਦੋਇ ਹੱਥੀਂ ਸਿਰ ਪਰ ਇੱਕ ਅਲਾਹੇ। ਹਿੰਦੂ ਆਖਣ ਅਸਾਂ ਵਿੱਚ, ਤੁਰਕ ਕਹਿਣ ਅਸਾਂ ਮਾਹੇ। ਦੋਏ ਫਿਰਕਿਆਂ ਵਿੱਚ ਕਿਸ ਵੱਲ ਸੱਚੇ ਦੇ ਸੁਨਾਹੇ। ਹਿੰਦੂ ਰਦਨ ਤੁਰਕ ਨੂੰ, ਤੁਰਕ ਰਦੇ ਹਿੰਦੂ ਆਹੇ। ਦੋਹੋਂ ਵਿੱਚ ਸੱਚਾ ਕੌਣ ਹੈ, ਸੱਚੀ ਕਹਿ ਸਮਝਾਏ। ਤੁਰਕ ਕਹਿਣ ਰੱਬ ਤੁਰਕ ਹੈ, ਹਿੰਦੂ ਕਹਿਣ ਹਿੰਦੂ ਆਹੇ। ਰੌਲਾ ਹਿੰਦੂ ਤੁਰਕ ਦਾ ਇਲਾਹਦ ਕਰ ਦਿਖਲਾਏ। ਜਿਉ ਪਾਣੀ ਦੁੱਧ ਮਿਲਾਪ ਹੈ, ਤਿਉ ਹਿੰਦੂ ਮੁਸਲਮਾਨ। ਰੋਗਨ ਹੱਥ ਨ ਆਵਈ, ਰਿੜਕਨਹਾਰ ਸ਼ੈਤਾਨ। ਬਹੁਤੀਆਂ ਬਣੀਆਂ ਨਸੀਹਤਾਂ, ਬਹੁਤੇ ਤਰੇ ਕਤੇਬ। ਅਜਲ ਹੈਰਾਨੀ ਮਨੈ ਵਿੱਚ, ਇੱਕ ਰੱਬ ਦੂਏ ਭੇਦ। ਤਿੰਨਾਂ ਅੰਦਰ ਬਹੁਤ ਹੈਨ, ਫਿਰਕੇ ਅੰਤ ਨ ਪਾਰ। ਪੀਰ ਕਹੈ ਸੁਣ ਨਾਨਕਾ, ਕਰ ਦੇਹੋ ਤਾਰ ਪਤਾਰ। ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਆਖੇ ਪੰਧ ਸੱਚ, ਸੁਣੋ ਬਹਾਵੁਦੀਨ ਪੀਰ। ਰੱਦ ਹੋ ਹਿੰਦੂ ਤੁਰਕ ਦੋਏ, ਜੋ ਹੋਏ ਬਹੁਤ ਜ਼ਹੀਰ। ਹਿੰਦੂ ਮੁਸਲਮਾਨ ਇੱਕ, ਸਾਈਂ ਦੀ ਦੋ ਹੱਦ। ਦੋਨੋਂ ਕਰ ਮਨਸੂਖ ਤੂੰ, ਜੋ ਅੱਲਾ ਕੀਤੇ ਰੱਦ। ਰੱਦ ਯਹੂਦਾਂ ਕਾਫਰਾਂ, ਮੁਨਾਫਿਕਾਂ ਤੇ ਮਲਹਦ। ਰੂਮੀ ਜੰਗੀ ਅਰਮਨੀ, ਹਬਸ਼ੀ ਤੇ ਇਲਮਾਕ। ਕਸ਼ਮੀਰੀ ਕਸ਼ਮੀਰੀਆਂ, ਹੀਰਾ ਤੁਰਕ ਤਲਾਕ। ਕੁਫਰ ਫਿਰੰਗੀ ਦੋਜ਼ਖੀ, ਯੂਨਾਨੀ ਬਦਖਾਏ। ਦਹਿਮੀਏ ਗੁੰਮਰਾਹ ਬਹੁ, ਜੋ ਜਾਣਨ ਨਾਹਿ ਅਲਾਏ। ਫਿੱਟਾ ਦੁੱਧ ਨਾ ਕੰਮ ਕਿਸ, ਰੋਗਨ ਹੱਥ ਨਾ ਆਏ। ਜੇ ਸੋ ਵਰਿਆਂ ਰਿੜਕੀਐ, ਸੜ ਸੁੱਕ ਮੁੱਢੋਂ ਜਾਏ। ਨਾਨਕ ਆਖੇ ਸੁਣ ਪੀਰ ਜੀ, ਬਾਝ ਸੱਚ ਗੁੰਮਰਾਹੇ। ਜਾਂ ਇਤਨਾ ਬਿਆਨ ਪੀਰ ਬਹਾਵੁਦੀਨ ਨਾਲ ਹੋਇਆ, ਤਾਂ ਫਿਰ ਬਗਦਾਦ ਕਾ ਪੀਰ ਜਲਾਲ ਦੀਨ ਬਗਦਾਦੀ ਮੁਹੰਮਦ ਦੀਨ ਕਾ ਮਨ ਵਿੱਚ ਤਮਕ ਖਾਏ ਕਰ ਬੋਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।